ਇੱਕ ਪਾਸੇ Shiromani Akali Dal ਦੀ ਪ੍ਰਧਾਨਗੀ ਨੂੰ ਲੈ ਕੇ Shiromani Akali Dal, ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬਾਗੀ ਧੜੇ ਦੇ ਵਿੱਚ ਦਿਨ ਬਰ ਦਿਨ ਕਾਟੋ ਕਲੇਸ਼ ਵੱਧਦਾ ਜਾ ਰਿਹਾ ਹੈ। ਦੂਸਰੇ ਪਾਸੇ ਪਾਰਲੀਮਾਨੀ ਜਿਹੜੀ ਨਵੀਂ ਬਣੀ ਹੈ, ਪਾਰਲੀਮਾਨੀ ਦੇ ਵਿੱਚ ਨਵੇਂ ਜਿਹੜੇ ਚੇਅਰਮੈਨ ਨੇ ਬਲਵਿੰਦਰ ਸਿੰਘ ਭੂੰਦੜ ਅਤੇ ਪਾਰਲੀਮਾਨੀ ਕਮੇਟੀ ਦੇ ਮੈਂਬਰ ਡਾਕਟਰ ਦਲਜੀਤ ਸਿੰਘ ਚੀਮਾ ਇਹਨਾਂ ਦਿਨਾਂ ਦੇ ਵਿੱਚ ਸਕੀਮਾਂ ਘੜ ਰਹੇ ਨੇ। ਸਕੀਮ ਕਿਹੜੀ ਘੜੀ ਜਾ ਰਹੀ ਹੈ, ਉਸ ਦੇ ਨਾਲ ਅਸੀਂ ਤੁਹਾਨੂੰ ਵਿਸਤਾਰਪੂਰਵਕ ਦੱਸਾਂਗੇ। ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਵਿੱਚ ਅਜਿਹਾ ਕਾਟੋ ਕਲੇਸ਼ ਵਧਿਆ ਜਿਹੜਾ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਾਰਲੀਮਾਨੀ ਨਵੀਂ ਬਣਾਉਣੀ ਪਈ, ਕੋਰ ਕਮੇਟੀ ਦਾ ਜਿਹੜਾ ਹੈ ਉਦਘਾਟਨ ਇੱਕ ਵਾਰ ਫਿਰ ਤੋਂ ਦੁਬਾਰਾ ਕਰਨਾ ਪਿਆ। Shiromani Akali Dal ਦੇ ਸਰਪ੍ਰਸਤ ਸੁਖਵਿੰਦਰ ਸਿੰਘ ਢੀਂਡਸਾ ਨੂੰ, ਸੌਰੀ, ਸੁਖਦੇਵ ਸਿੰਘ ਢੀਂਡਸਾ ਨੂੰ ਫਿਰ ਹਟਾਉਣਾ ਪਿਆ। ਹੁਣ ਇਹ ਖਬਰਾਂ ਆ ਰਹੀਆਂ ਨੇ ਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਪਾਰਲੀਮਾਨੀ ਦੇ ਨਵੇਂ ਚੇਅਰਮੈਨ ਬਣੇ ਨੇ, ਉਹ ਪਹਿਲਾਂ ਵੀ ਚੇਅਰਮੈਨ ਸੀ। ਬਲਵਿੰਦਰ ਸਿੰਘ ਭੂੰਦੜ ਨੇ ਜਿਹੜੇ ਝਟਕੇ ਦਿੱਤੇ ਸੀ ਬਾਗੀ ਧੜੇ ਨੂੰ, ਉਹ ਨਾ ਸਮਝਣ ਯੋਗ ਨੇ, ਕਿਉਂਕਿ ਹੱਥਾਂ ਪੈਰਾਂ ਦੀ ਪੈ ਗਈ ਸੀ ਪਿਛਲੇ ਮਹੀਨੇ ਦੇ ਵਿੱਚ ਬਾਗੀ ਧੜੇ, ਜਿਸ ਨੂੰ Shiromani Akali Dal ਸੁਧਾਰ ਲਹਿਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹੁਣ ਫਿਰ ਇੱਕ ਵਾਰ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਨਵੀਂ ਬਣੀ ਪਾਰਲੀਮਾਨੀ ਦੇ ਦੁਆਰਾ। ਦੱਸਿਆ ਜਾ ਰਿਹਾ ਹੈ ਆਉਣ ਵਾਲੀ 24, 27 ਤੇ 28 ਅਗਸਤ ਨੂੰ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਪਾਰਲੀਮਾਨੀ ਦੇ ਨਵੇਂ ਬਣੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਦੀ ਸਲਾਹ ਮਸ਼ਵਰਾ ਦੇ ਨਾਲ ਇੱਕ ਚੰਡੀਗੜ੍ਹ ਦੇ ਮੁੱਖ ਦਫ਼ਤਰ Shiromani Akali Dal ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਭਾਵੇਂ 30 ਅਗਸਤ ਵਾਸਤੇ ਫੈਸਲਾ ਹਾਲੇ ਪੈਂਡਿੰਗ ਪਿਆ ਹੈ ਕਿ Shiromani Akali Dal ਦੇ ਨਵੇਂ ਪ੍ਰਧਾਨ ਕੌਣ ਹੋਣਗੇ। ਪ੍ਰਧਾਨਗੀ ਇੱਕ ਪਾਸੇ, ਹੁਣ Shiromani Akali Dal ਦੀ ਪਾਰਲੀਮਾਨੀ ਨੂੰ ਜਿਹੜੀ ਹੈ ਉਹ ਪੈ ਗਈ ਹੈ ਭੱਜ ਦੌੜ ਜਿਮਨੀ ਚੋਣਾਂ ਦੀ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਚਾਰ ਹਲਕੇ ਨੇ, ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਬਰਨਾਲਾ। ਇੱਥੇ ਕਿਸੇ ਵੀ ਸਮੇਂ ਜਿਮਨੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਜਿਮਨੀ ਚੋਣਾਂ ਨੂੰ ਲੈ ਕੇ ਬਾਕੀ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਹਲਕਾ ਇੰਚਾਰਜ ਵੀ ਲਗਾ ਦਿੱਤੇ ਨੇ, ਲੇਕਿਨ Shiromani Akali Dal ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਅਜਿਹਾ ਕਾਟੋ ਕਲੇਸ਼ ਵਧਿਆ, ਅਜਿਹੀ ਧੜੇਬੰਦੀ ਵਧੀ ਕਿ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ। ਹਾਲੇ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੈਂਡਿੰਗ ਪਿਆ ਹੈ। 30 ਅਗਸਤ ਨੂੰ ਜਿਹੜਾ ਫੈਸਲਾ ਆਵੇਗਾ, ਕਿਉਂਕਿ ਭਾਵੇਂ ਚੋਣ ਕਮਿਸ਼ਨ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਹੈ ਕਿ ਜਿਮਨੀ ਚੋਣਾਂ ਵਾਸਤੇ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ ਉਹ ਅਨੁਕੂਲ ਨਹੀਂ, ਲੇਕਿਨ ਅਨੁਕੂਲ ਇੱਕ ਪਾਸੇ ਹੋਣਾ, ਲੇਕਿਨ ਇਹ ਪਤਾ ਲੱਗ ਰਿਹਾ ਹੈ ਜਿਸ ਤਰ੍ਹਾਂ ਧੜਾਧੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦੁਆਰਾ ਅਤੇ ਬਲਵਿੰਦਰ ਸਿੰਘ ਭੂੰਦੜ ਦੇ ਦੁਆਰਾ, ਅਤੇ ਡਾਕਟਰ ਦਲਜੀਤ ਸਿੰਘ ਚੀਮਾ ਦੇ ਦੁਆਰਾ। ਉਧਰ ਮੁੱਖ ਮੰਤਰੀ ਭਗਵੰਤ ਮਾਨ ਗੇੜੇ ਤੇ ਗੇੜਾ ਗਿੱਦੜਬਾਹਾ ਦੇ ਵਿੱਚ, ਉਧਰ ਭਾਰਤੀ ਜਨਤਾ ਪਾਰਟੀ ਵਾਲੇ ਵੀ ਹਾਲੇ ਬਿਲਕੁਲ ਚੁੱਪ ਨੇ, ਲੇਕਿਨ ਕਾਂਗਰਸ ਪਾਰਟੀ ਵੀ ਹੁਣ ਪੂਰੀ ਤਰ੍ਹਾਂ ਐਕਟਿਵ ਹੋ ਚੁੱਕੀ ਹੈ ਜਿਮਣੀ ਚੋਣਾਂ ਨੂੰ ਲੈ ਕੇ। It means ਕਿਤੇ ਨਾ ਕਿਤੇ ਸੂਹ ਲੱਗੀ ਹੈ ਜਾਂ ਗੁਪਤ ਜਾਣਕਾਰੀ ਮਿਲੀ ਹੈ ਪੰਜਾਬ ਦੀਆਂ ਇਹਨਾਂ ਸਿਆਸੀ ਪਾਰਟੀਆਂ ਨੂੰ ਕਿ ਜਿਮਣੀ ਚੋਣਾਂ ਦਾ ਐਲਾਨ ਕਿਸੇ ਵੀ ਸਮੇਂ ਹੋ ਸਕਦਾ ਹੈ। ਜਿਵੇਂ ਦੱਸਿਆ ਹੈ, 27, 28 ਅਤੇ 30 ਅਗਸਤ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ ਅਤੇ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇਹਨਾਂ ਹਲਕਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਨਗੇ। ਮੀਟਿੰਗ ਕਰਨ ਤੋਂ ਬਾਅਦ ਇਸ ਗੱਲ ਉੱਤੇ ਤਰਜੀਹ ਦਿੱਤੀ ਜਾਵੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਉਮੀਦਵਾਰ ਨੂੰ Shiromani Akali Dal ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਇਹਨਾਂ ਜਿਹੜੀ ਮੀਟਿੰਗਾਂ ਹੋਣ ਜਾ ਰਹੀਆਂ ਨੇ 27, 28, 29, 30 ਨੂੰ, ਇਹ ਮੀਟਿੰਗਾਂ ਤੈਅ ਕਰਨਗੀਆਂ ਕਿ ਕਿਸ ਦੇ ਨਾਮ ਉੱਤੇ ਜਿਮਨੀ ਚੋਣਾਂ ਦੀ ਮੋਹਰ ਲੱਗੇਗੀ ਅਤੇ ਉਹ ਇਹਨਾਂ ਡੇਟਾਂ ਦੇ ਵਿੱਚ ਉਹ ਹਲਕਾ ਇੰਚਾਰਜ ਹੋਵੇਗਾ ਅਤੇ ਐਜ਼ ਏ ਵਿਧਾਇਕ, ਆਉਣ ਵਾਲਾ ਵਿਧਾਇਕ, ਆਉਣ ਵਾਲਾ ਉਮੀਦਵਾਰ ਵਜੋਂ ਉਹ ਚੋਣ ਪ੍ਰਚਾਰ ਕਰੇਗਾ। ਹੁਣ ਤੋਂ ਲੈ ਕੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਪਾਰਲੀਮੈਂਟਰੀ ਕਮੇਟੀ ਦੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਅਤੇ ਕਮੇਟੀ ਦੇ ਮੈਂਬਰ ਡਾਕਟਰ ਦਲਜੀਤ ਸਿੰਘ ਚੀਮਾ ਨੇ। ਧੰਨਵਾਦ।